ਕੀ ਵਰਲਡ ਵਾਰ ਲੱਗਣ ਦਾ ਖਤਰਾ ਮੰਡਰਾ ਰਿਹਾ ਹੈ? ਕੀ ਪਰਮਾਣੂ ਹਮਲਾ ਹੋ ਸਕਦਾ ਹੈ? ਜੀ ਹਾਂ, ਇਹ ਕਈ ਤਰ੍ਹਾਂ ਦੇ ਸਵਾਲ ਪੈਦਾ ਹੋ ਰਹੇ ਨੇ, ਕਿਉਂਕਿ ਰੂਸ ਅਤੇ ਯੂਕਰੇਨ ਦਾ ਜੋ ਯੁੱਧ ਚੱਲ ਰਿਹਾ ਹੈ, ਉਸ ਦਾ ਹੁਣ ਰੂਪ ਹੋਰ ਵੀ ਖਤਰਨਾਕ ਹੁੰਦਾ ਜਾ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਸਖਤ ਚੇਤਾਵਨੀ ਦੇ ਦਿੱਤੀ ਹੈ ਕਿ ਅਸੀਂ ਤਾਂ ਬਦਲਾ ਲੈ ਕੇ ਰਹਾਂਗੇ। ਉਹਨਾਂ ਨੇ ਸਾਡੇ ਹਵਾਈ ਅੱਡਿਆਂ ਤੇ ਹਮਲਾ ਕੀਤਾ ਹੈ, ਇਸ ਦਾ ਬਦਲਾ ਜ਼ਰੂਰ ਲਿਆ ਜਾਵੇਗਾ। ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਗੱਲਬਾਤ ਹੋਈ ਹੈ ਫੋਨ ਤੇ, ਜਿਸ ਦੌਰਾਨ ਪੁਤਿਨ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਇਸ ਦਾ ਬਦਲਾ ਹੁਣ ਲਿਆ ਜਾਵੇਗਾ। ਦੱਸ ਦਈਏ ਕਿ ਪਿਛਲੇ ਦਿਨੀ ਯੂਕਰੇਨ ਨੇ ਰੂਸ ਦੇ ਉੱਤੇ ਸਭ ਤੋਂ ਵੱਡਾ ਡਰੋਨ ਹਮਲਾ ਕੀਤਾ ਸੀ, ਜਿਸ ਵਿੱਚ ਯੂਕਰੇਨ ਨੇ ਦਾਅਵਾ ਕੀਤਾ ਸੀ ਕਿ ਰੂਸ ਦੇ ਕਈ ਏਅਰਕ੍ਰਾਫਟ ਯਾਨੀ ਕਿ ਲੜਾਕੂ ਜਹਾਜ਼ਾਂ ਨੂੰ ਤਬਾਹ ਕਰ ਦਿੱਤਾ ਹੈ ਯੂਕਰੇਨ ਨੇ, ਜਿਸ ਤੋਂ ਬਾਅਦ ਹੁਣ ਪੁਤਿਨ ਨੇ ਵੀ ਸਖਤ ਚੇਤਾਵਨੀ ਹੈ ਜਿਹੜੀ ਉਹ ਜਾਰੀ ਕਰ ਦਿੱਤੀ ਹੈ। ਤਾਂ ਰੂਸ ਅਤੇ ਯੂਕਰੇਨ ਦੇ ਵਿਚਕਾਰ ਚੱਲ ਰਿਹਾ ਯੁੱਧ ਹੋਰ ਵੀ ਖਤਰਨਾਕ ਰੂਪ ਧਾਰਨ ਕਰ ਸਕਦਾ ਹੈ। ਯੂਕਰੇਨ ਵੱਲੋਂ ਰੂਸ ਉੱਤੇ ਕੀਤੇ ਗਏ ਹਵਾਈ ਹਮਲਿਆਂ ਤੋਂ ਬਾਅਦ ਹੁਣ ਵਲਾਦੀਮੀਰ ਪੁਤਿਨ ਨੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੂੰ ਸਪਸ਼ਟ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੈ। ਪੁਤਿਨ ਨੇ ਟਰੰਪ ਨੂੰ ਫੋਨ ਤੇ ਕਿਹਾ ਹੈ ਕਿ ਯੂਕਰੇਨ ਨੇ ਸਾਡੇ ਹਵਾਈ ਅੱਡਿਆਂ ਨੂੰ ਨਿਸ਼ਾਨਾ ਬਣਾਇਆ ਹੈ ਅਤੇ ਇਸ ਦਾ ਜਵਾਬ ਤਾਂ ਦੇਣਾ ਹੀ ਹੋਵੇਗਾ। ਖੁਦ ਡੋਨਾਲਡ ਟਰੰਪ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਬਹੁਤ ਦ੍ਰਿੜਤਾ ਦੇ ਨਾਲ ਬੁੱਧਵਾਰ ਨੂੰ ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਹਵਾਈ ਅੱਡਿਆਂ ਤੇ ਯੂਕਰੇਨ ਦੇ ਡਰੋਨ ਹਮਲੇ ਦਾ ਜਵਾਬ ਦਿੱਤਾ ਜਾਵੇਗਾ, ਇਹ ਵੀ ਗੱਲ ਕਹੀ ਹੈ। ਅਮਰੀਕੀ ਰਾਸ਼ਟਰਪਤੀ ਨੇ ਸੋਸ਼ਲ ਮੀਡੀਆ ਪੋਸਟ ਉੱਤੇ ਕਿਹਾ ਹੈ ਕਿ ਪੁਤਿਨ ਦੇ ਨਾਲ ਉਹਨਾਂ ਦੀ ਲੰਬੀ ਗੱਲਬਾਤ ਹੋਈ ਹੈ। ਇਹ ਇੱਕ ਚੰਗੀ ਗੱਲਬਾਤ ਸੀ, ਪਰ ਅਜਿਹੇ ਗੱਲਬਾਤ ਨਹੀਂ ਸੀ ਕਿ ਜਿਸ ਨਾਲ ਤਤਕਾਲੀ ਸ਼ਾਂਤੀ ਸਥਾਪਿਤ ਕੀਤੀ ਜਾ ਸਕੇ। ਇਹ ਪਹਿਲੀ ਵਾਰ ਹੈ ਕਿ ਜਦੋਂ ਟਰੰਪ ਨੇ ਰੂਸ ਦੇ ਅੰਦਰ ਯੂਕਰੇਨ ਦੇ ਹਮਲੇ ਤੇ ਟਿੱਪਣੀ ਕੀਤੀ ਹੈ। ਵਾਈਟ ਹਾਊਸ ਦੇ ਅਨੁਸਾਰ ਅਮਰੀਕਾ ਨੂੰ ਇਸ ਅਭਿਆਨ ਦੀ ਸੂਚਨਾ ਨਹੀਂ ਸੀ। ਅਮਰੀਕਾ ਨੇ ਚੌਵੀ ਫਰਵਰੀ ਦੋ ਹਜ਼ਾਰ ਬਾਈ ਦੇ ਸ਼ੁਰੂ ਵਿੱਚ ਹੋਏ ਹਮਲੇ ਨੂੰ ਰੋਕਣ ਦੇ ਲਈ ਹਾਲ ਹੀ ਵਿੱਚ ਕੂਟਨੀਤੀ ਪ੍ਰਯਾਸ ਕੀਤਾ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਪੋਸਟ ਵਿੱਚ ਇਹ ਵੀ ਦੱਸਿਆ ਹੈ ਕਿ ਯੂਕਰੇਨ ਦੇ ਹਮਲੇ ਦਾ ਜਵਾਬ ਦੇਣ ਦੇ ਲਈ ਪੁਤਿਨ ਦੇ ਵਾਅਦੇ ਤੇ ਉਹਨਾਂ ਦੀ ਪ੍ਰਤੀਕਿਰਿਆ ਹੈ। ਦੱਸ ਦਈਏ ਕਿ ਟਰੰਪ ਨੇ ਯੁੱਧ ਖਤਮ ਕਰਨ ਦੀ ਵਾਰ-ਵਾਰ ਗੱਲ ਕਹੀ ਸੀ, ਪਰ ਉਹ ਸਹੁੰ ਚੁੱਕਣ ਤੋਂ ਪਹਿਲਾਂ ਇਸ ਨੂੰ ਪੂਰਾ ਕਰ ਲੈਣਗੇ। ਪਰ ਹਾਲ ਹੀ ਹਫ਼ਤਿਆਂ ਵਿੱਚ ਉਹਨਾਂ ਨੇ ਪੁਤਿਨ ਦੇ ਨਾਲ ਜੋ ਗੱਲਬਾਤ ਹੋਈ, ਉਸ ਦੇ ਵਿੱਚ ਧੈਰਿਆ ਜਿਹੜਾ ਖੋ ਦਿੱਤਾ ਸੀ। ਸਰਵਜਨਕ ਰੂਪ ਦੇ ਵਿੱਚ ਉਹਨਾਂ ਦੀ ਲੜਾਈ ਬੰਦ ਕਰਨ ਦੀ ਅਪੀਲ ਕੀਤੀ ਸੀ ਅਤੇ ਉੱਨੀ ਮਈ ਤੋਂ ਬਾਅਦ ਪੁਤਿਨ ਦੇ ਨਾਲ ਟਰੰਪ ਦੀ ਪਹਿਲੀ ਗੱਲਬਾਤ ਸੀ। ਟਰੰਪ ਦੇ ਅਨੁਸਾਰ ਇਸ ਦੌਰਾਨ ਉਹਨਾਂ ਨੇ ਈਰਾਨ ਦੇ ਪਰਮਾਣੂ ਪ੍ਰੋਗਰਾਮ ਦੀ ਵੀ ਚਰਚਾ ਕੀਤੀ ਹੈ। ਸਪਸ਼ਟ ਨਹੀਂ ਹੈ ਕਿ ਟਰੰਪ ਨੇ ਜ਼ੈਲੈਂਸਕੀ ਦੇ ਨਾਲ ਵੀ ਗੱਲ ਕਰਨ ਦੀ ਯੋਜਨਾ ਬਣਾਈ ਹੈ ਜਾਂ ਫਿਰ ਨਹੀਂ। ਪਰ ਪੁਤਿਨ ਨੇ ਅਮਰੀਕਾ ਨੂੰ, ਯਾਨੀ ਕਿ ਟਰੰਪ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਯੂਕਰੇਨ ਨੇ ਜੋ ਹਵਾਈ ਹਮਲਾ ਸਾਡੇ ਤੇ ਕੀਤਾ ਹੈ, ਉਸ ਦਾ ਜਵਾਬ ਅਸੀਂ ਦੇ ਕੇ ਰਹਾਂਗੇ, ਕਿਸੇ ਵੀ ਹਾਲ ਵਿੱਚ ਚੁੱਪ ਨਹੀਂ ਬੈਠਾਂਗੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਯੂਕਰੇਨ ਅਤੇ ਰੂਸ ਦਾ ਯੁੱਧ ਹੋਰ ਵੀ ਭਿਆਨਕ ਸਾਬਤ ਹੋ ਸਕਦਾ ਹੈ। ਇਹ ਸਵਾਲ ਲਗਾਤਾਰ ਬਣੇ ਹੋਏ ਨੇ ਕਿ ਇਸ ਯੁੱਧ ਤੋਂ ਬਾਅਦ ਕਿਤੇ ਪਰਮਾਣੂ ਯੁੱਧ ਤਾਂ ਨਹੀਂ ਲੱਗੇਗਾ ਜਾਂ ਫਿਰ ਵਰਲਡ ਵਾਰ ਦੇ ਵੱਲ ਤਾਂ ਨਹੀਂ ਦੁਨੀਆ ਵਧ ਰਹੀ। ਇਹ ਵੱਡੇ ਸਵਾਲ ਨੇ ਜਿਹੜੇ ਖੜੇ ਹੋਏ ਨੇ। ਹਾਲਾਂਕਿ ਟਰੰਪ ਲਗਾਤਾਰ ਸ਼ਾਂਤੀ ਬਹਾਲ ਕਰਨ ਦੀ ਅਪੀਲ ਕਰ ਰਹੇ ਨੇ। ਇਸ ਤੋਂ ਪਹਿਲਾਂ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਯੁੱਧ ਹੋਇਆ, ਉਸ ਨੂੰ ਵੀ ਸੀਜ਼ ਫਾਇਰ ਕਰਵਾਉਣ ਵਿੱਚ ਟਰੰਪ ਆਪਣਾ ਹੱਥ ਦੱਸਦੇ ਨੇ, ਦਾਅਵਾ ਕਰਦੇ ਨੇ ਕਿ ਮੈਂ ਸੀਜ਼ ਫਾਇਰ ਕਰਵਾਉਣ ਵਿੱਚ ਮਦਦ ਕੀਤੀ ਹੈ। ਦੋਹਾਂ ਦੇਸ਼ਾਂ ਨੂੰ ਵਪਾਰ ਬੰਦ ਕਰਨ ਦੀ ਚੇਤਾਵਨੀ ਦਿੱਤੀ, ਜਿਸ ਤੋਂ ਬਾਅਦ ਦੋਹੇ ਦੇਸ਼ ਸੀਜ਼ ਫਾਇਰ ਲਈ ਸਹਿਮਤ ਹੋ ਗਏ। ਟਰੰਪ ਦਾਅਵਾ ਕਰ ਰਹੇ ਨੇ ਲਗਾਤਾਰ।